ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਲਓ ਵੀ ਕਹਿੰਦੇ ਇੱਧਰ ਡਰਾਈਵਰ ਲੱਗਿਆ ਛਿੱਲਣ ਬਦਾਮ। ਛਿੱਲੀ ਜਾਣਾ ਫਿਰ?
ਅੱਧੇ ਛਿੱਲ ਤੇ ਬਸ।
ਅੱਧੇ ਕੁ ਰਹਿ ਗਏ ਬਸ। ਤੇ ਹੁਣ ਆਪਾਂ ਲੱਗੇ ਆ ਨਵੀਂ ਕਬੂਤਰੀ ਠਾਲਣ ਮੇਰੇ ਵੀਰੋ, ਨਵੀਂ ਨਕੋਰ ਕਬੂਤਰੀ ਠਾਲਣ ਲੱਗੇ ਆ ਅੱਜ। ਕਬੂਤਰ ਠਾਲੀਏ ਕਿ ਕਬੂਤਰੀ? ਕਬੂਤਰੀ ਠਾਲ ਲੈਂਦੇ ਆ। ਆਹ ਛਤਰੀ ਤੋਂ ਖੋਲ ਕੇ ਠਾਲਦੇ ਆ ਫਿਰ ਇੱਕ। ਲੱਗਿਆ ਕਹਿੰਦੇ ਨਵਾਂ ਜਾਨਵਰ ਛੱਡਣ। ਇਹਦਾ ਲਾਲ ਪੇਟੀ ਐ ਇਹਦੀ, ਕਾਲੀ ਟੌਰੀ, ਸ਼ਾਹ ਅੱਖਾਂ ਜਿਹਾ ਇਹ। ਇਹ ਆਪਾਂ ਲੱਗੇ ਆ ਠਾਲਣ ਹੁਣ। ਚੱਲ ਵੀ ਚੋਬਰਾ, ਬਹਿ ਜਾ ਛਤਰੀ ਤੇ ਪਹਿਲਾਂ ਪਹਿਲਾਂ। ਇਹ ਆ ਜੂ ਵਾਪਸ। ਜਿਹੜਾ ਛਤਰੀ ਤੇ ਬਹਿ ਜਾਵੇ ਉਹ ਛੇਤੀ ਮੁੜ ਆਉਂਦਾ ਹੁੰਦਾ। ਇਹ ਮੈਨੂੰ ਲੱਗਦਾ ਆ ਜੂ ਵਾਪਸ। ਹੁਣ ਆਹ ਛਤਰੀ ਤੇ ਇੱਕ ਹੋਰ ਕਬੂਤਰ ਬੰਨ੍ਹ ਦਈਏ ਲਿਆ ਕੇ ਆਪਾਂ। ਕਹਿੰਦੇ ਕੰਮ ਹੋ ਗਿਆ ਖਰਾਬ, ਮੀਂਹ ਆ ਗਿਆ। ਇੱਧਰ ਮੈਂ ਹਲੇ ਆਹ ਕਬੂਤਰੀ ਨਵੀਂ ਠਾਲਣ ਲੱਗਾ ਸੀ, ਹੁਣ ਆ ਗਿਆ ਮੀਂਹ, ਹੁਣ ਕੈਂਸਲ ਆ। ਆਇਆ ਉੱਪਰ ਆਇਆ ਫਟਾਫਟ। 2 ਕੁ ਮਿੰਟ ਦੇਖ ਲੈਣੇ, ਨਹੀਂ ਫਟਾਫਟ ਤਾੜ ਦਾਂਗੇ ਨਾ, ਗਿੱਲੇ ਨਹੀਂ ਹੋਣ ਦੇਣੇ ਜਾਨਵਰ ਆਪਾਂ। ਮੀਂਹ ਨੇ ਕਰਤਾ ਕੰਮ ਖਰਾਬ। ਮੈਂ ਤਾਂ ਕਬੂਤਰ ਵੀ ਖੁੱਲਾ ਛੱਡ ਬੈਠਾ, ਹੁਣ ਉਹ ਨਾ ਉੱਡ ਜਾਵੇ ਕਿਤੇ। ਉਹ ਬੈਠਾ ਖੁੱਲਾ। ਉਹ ਤੇਜ਼ ਹੋ ਗਿਆ ਮੀਂਹ। ਆ ਜਾ ਜਾਲ ਲੈ ਕੇ ਅੰਦਰ ਛੇਤੀ ਛੇਤੀ। ਆ ਪਿਆ ਇੱਧਰ, ਫਟਾਫਟ ਤਾੜ ਜਾਨਵਰ ਸਾਰੇ।
ਕਹਿੰਦੇ ਇੱਕ ਤਾਂ ਤਾੜਤਾ, ਬਾਕੀ ਉਹ ਫੜਦਾ ਵਾ, ਉਹ ਛੇਤੀ ਹੱਥ ਨਹੀਂ ਲਵਾਉਂਦੇ।
ਛੇਤੀ ਹੱਥ ਨਹੀਂ ਲਾਉਣਾ ਇਹਨਾਂ ਨੇ। ਮੈਂ ਉੱਥੇ ਹੀ।
ਮੀਂਹ ਉਧਰੋਂ ਆ ਗਿਆ, ਉੱਥੋਂ ਦੇਖੋ ਬੱਦਲ।
ਆਪਾਂ ਖੁੱਲਾ ਹੀ ਬਿਠਾਈ ਬੈਠੇ ਆ।
ਹਾਂ, ਦੂਜਾ ਆ ਗਿਆ।
ਗੇਟ ਲਾ।
ਕਿੱਥੇ ਆ ਖੁੱਲਾ? ਖੁੱਲਾ ਕਿੱਥੇ ਗਿਆ? ਉਹ ਦੇ ਬੈਠਾ ਦੂਜੀ ਛਤਰੀ ਤੇ। ਕੋਈ ਕਹਿੰਦੇ ਮੀਂਹ ਬਾਹਲਾ ਵੱਧ ਗਿਆ। ਇੱਧਰ ਦੇਖੋ ਕਬੂਤਰ ਕੀ ਕਰਦਾ।
ਇਹ ਬਹੁਤ ਔਖਾ ਹੱਥ ਲਾਉਣਾ।
ਮੀਂਹ ਦੇਖੋ ਕਿੰਨਾ ਆ ਗਿਆ।
ਚੱਲ ਚੱਲ ਲੈ ਕੇ ਚੱਲ ਜਾਲ ਥੱਲੇ।
ਆ ਫੜ, ਆ ਹੁੱਕ ਲਾਈਏ ਜੀ, ਪੈਨ ਪਾਈਏ। ਚੱਕੋ, ਹੁਣ ਜਾਲ ਥੱਲੇ ਲੈ ਕੇ ਜਾਂਦੇ ਆ। ਕਿੰਨਾ ਆ ਗਿਆ ਮੀਂਹ?
ਉਡਾ ਬੈਠੇ ਡਰਾਈਵਰ, ਤਾੜ ਦੇ, ਤਾੜ ਦੇ। ਹੈਂ? ਤਾੜਦੇ ਸੀਗੇ ਕਬੂਤਰ ਜਿਹੜਾ ਤੁਹਾਡੇ ਸਾਹਮਣੇ ਨਵਾਂ ਕੱਢਿਆ ਸੀਗਾ, ਉਹ ਉੱਡ ਗਿਆ ਹੱਥੋਂ, ਆ ਫਿਰਦਾ। ਹੁਣ ਬਹਿਣ ਚ ਨਹੀਂ ਆਉਂਦਾ ਛੇਤੀ। ਮੌਸਮ ਵੀ ਖਰਾਬ ਆ, ਸਾਨੂੰ ਤਾਂ ਬਾਹਲਾ ਡਰ ਲੱਗਦਾ ਜੀ ਵੀ ਕਿਤੇ ਬਾਹਰ ਵੀ ਬਹਿ ਗਿਆ। ਜੇ ਮੌਸਮ ਸਹੀ ਹੁੰਦਾ ਇਹਨੇ ਆ ਜਾਣਾ ਸੀ। ਹੁਣ ਮੌਸਮ ਖਰਾਬ ਆ, ਕੋਈ ਫੜ ਨਾ ਲਵੇ। ਹੁਣ ਬਾਈ ਨੂੰ ਲਾਹੁਣ ਲੱਗੇ ਹੋਏ ਆ। ਉਹ ਦੇਖੋ ਕੀ ਕਰਦਾ, ਵਿੰਗਾ ਟੇਢਾ ਹੋ ਹੋ ਉੱਡਦਾ। ਅੱਜ ਪਹਿਲੇ ਦਿਨ ਉਡਾਇਆ ਸੀਗਾ, ਬਾਹਲਾ ਹੀ ਨੀਵਾਂ ਹੋ ਜਾਂਦਾ। ਸਾਨੂੰ ਐਂ ਲੱਗਿਆ ਹੁਣ ਵੀ ਬਹਿ ਗਿਆ, ਹੁਣ ਵੀ ਬਹਿ ਗਿਆ, ਉਹ ਹੋ ਗਿਆ। ਘਰਾਂ ਕੋਲੇ ਆ ਗਿਆ ਕਬੂਤਰ। ਬੱਸ ਹੋ ਗਈ ਡਰਾਈਵਰਾ, ਪੂਰੀ ਬੱਸ ਹੋ ਗਈ। ਹੋਰ ਕੀ, ਇੱਕ ਮੌਸਮ ਖਰਾਬ ਆ, ਬੇਰੀ ਤੇ ਆ ਕੇ ਬਹਿ ਗਿਆ ਕਬੂਤਰ। ਕਬੂਤਰ ਪਹਿਲਾਂ ਤਾਂ ਹੋਰ ਹੀ ਪਾਸੇ ਜਾਈ ਜਾਵੇ, ਫੇਰ ਮਸਾਂ ਘਰਾਂ ਕੋਲੇ ਆਇਆ। ਆਹ ਦੇ ਕਾਲੀ ਜਿਹੀ ਪੂੰਛ ਦੀਂਹਦੀ ਉਹਦੀ, ਬੇਰੀ ਜਾ ਕੇ ਡਿੱਗ ਪਿਆ ਕਬੂਤਰ। ਹੁਣ ਇਹਨੂੰ ਕਿਸੇ ਲੋਟ ਤਾੜਦੇ ਆ, ਇੱਥੇ ਪੈਰਾਂ 'ਚ ਲਾਉਂਦੇ ਆ ਇਹਦੇ ਛਤਰੀ। ਚੱਕ ਲੈ ਇੱਕ ਅੱਧੀ ਛਤਰੀ ਲਾਈ ਇਹਦੇ ਪੈਰਾਂ 'ਚ। ਉਹ ਵੀ ਕਹਿੰਦੇ ਹੁਣ ਆਪਾਂ ਛਤਰੀ ਲਾ ਕੇ ਉਹਨੂੰ ਕੇਰਾਂ ਬਿਠਾ ਲਈਏ ਛਤਰੀ ਤੇ, ਇਹਨੂੰ ਤਾੜ ਦਈਏ। ਹੈਂ? ਨਹੀਂ, ਮੈਂ ਲਾਉਣਾ ਛਤਰੀ, ਤੂੰ ਮੈਨੂੰ ਫੜਾ। ਉਹ ਨਾ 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 ਨਾ, ਛੇੜ ਨਾ ਦੇਈਂ। ਤੈਨੂੰ ਪਤਾ ਮੁਸ਼ਕਲ ਨਾਲ ਘਰਾਂ ਕੋਲੇ ਆਇਆ। ਇੱਧਰ ਫੜਾ ਤੂੰ, ਨਾਲੇ ਪਿੱਛੋਂ ਨਹੀਂ ਲਾਈਦੀ ਹੁੰਦੀ ਕਦੇ ਵੀ। ਥੱਲੇ ਕਰ।
ਆ ਫਸ ਗਈ ਡੋਰ।
ਆ ਲੈ ਫੜ।
ਵੀ ਉਹ ਕਬੂਤਰ ਬੈਠਾ ਵਾ, ਉੱਧਰ ਬੈਠਾ ਵਾ ਤੇ ਉਹ ਛਤਰੀ ਲਾਉਣ ਲੱਗਿਆ ਹੁਣ।
ਪੈਰ ਪੂਰ ਤੂੰ ਦੱਸਣਾ ਕਿੱਥੇ ਰਹੇ।
ਹਾਂ ਹਾਂ, ਚੱਲ ਚੱਲ।
ਚੜ ਗਿਆ?
ਨਹੀਂ ਨਹੀਂ।
ਕਿੱਥੇ ਉਹਦੇ ਪੈਰ ਕਿੱਥੇ?
ਆਹ ਅੱਗੇ ਜੇ ਮਾੜਾ ਜਿਹਾ ਕਰ ਅੱਗੇ ਛਤਰੀ। ਹਾਂ ਹਾਂ,
ਉਹ
ਦੂਜਾ ਕਬੂਤਰ ਉੱਡਦਾ। ਹਾਂ, ਇੱਧਰ ਆ ਗਿਆ, ਇੱਧਰ ਆ ਗਿਆ, ਇੱਧਰ ਉੱਡ ਜਾਣਾ, ਉੱਡ ਜਾਣਾ, ਉੱਡ ਜਾਣਾ।
ਫਸਿਆ ਹੋਇਆ।
ਹਾਂ, ਇੱਧਰ ਆਇਆ। ਥੱਲੇ ਕਰ ਲਾ ਛਤਰੀ, ਛਤਰੀ ਥੱਲੇ ਕਰ ਲਾ।
ਛਤਰੀ ਫਸ ਗਈ।
ਆ ਰੇ।
ਹੁਣ ਤਾਂ ਆਇਆ।
ਹਾਂ, ਹੁਣ ਤਾਂ ਆ ਜਾਣਾ। ਹਲੇ ਪੁੱਤ, ਆ ਗਿਆ, ਆ ਗਿਆ।
ਛਤਰੀ ਫਸ ਗਈ ਵੀਰੇ।
ਆ ਗਿਆ।
ਲਓ।
ਲੋ ਵੀ ਕਹਿੰਦੇ।
ਆ ਗਿਆ ਕਬੂਤਰ ਜਿਹੜਾ ਨਵਾਂ ਉੱਡਿਆ ਸੀ।
ਉਹ ਵੀ ਕਹਿੰਦੇ ਆ ਗਿਆ ਕਬੂਤਰ।
ਲਓ ਵੀ, ਆ ਗਿਆ ਕਬੂਤਰ ਕਹਿੰਦੇ।
ਹੁਣ ਤਾੜ ਦੇ ਥੱਲੇ।
2 ਮਿੰਟ ਆਈ ਬੈਠਾ ਰਹਿਣ ਦੀ।
ਓਏ ਚਵੱਟਾ ਮਾਰ ਕੇ ਫੜ ਲਈ ਹੁਣ ਤਾਂ ਯਾਰ।
ਨਹੀਂ, ਆਪਾਂ ਤਾੜਾਂਗੇ।
ਉਹ ਨਹੀਂ।
ਹੁਣ ਨਹੀਂ ਮੇਰੇ ਹਿਸਾਬ ਨਾਲ ਉੱਡਦਾ। ਹੁਣ ਇਹਨੂੰ ਪਤਾ ਲੱਗ ਗਿਆ ਕਿ ਨਾ ਪੈਰ ਲੱਗ ਗਏ ਇਹਦੇ ਆ ਕੇ ਛਤਰੀ ਦੇ।
ਪੈਰ ਤਾਂ ਪਹਿਲਾਂ ਵੀ ਲੱਗੇ ਹੋਏ ਸੀ।
ਨਹੀਂ, ਪਹਿਲਾਂ ਹੋਰ ਹਿਸਾਬ ਨਾਲ ਲੱਗੇ, ਹੁਣ ਉੱਡ ਗਿਆ ਇੰਨਾ।
ਚੱਲ ਠੀਕ।
ਲਓ ਵੀ ਮੁੰਡਿਓ, ਕਹਿੰਦੇ ਸ਼ਾਮ ਹੋ ਗਈ, ਮੀਂਹ ਆ ਗਿਆ ਸੀ। ਉਦੋਂ ਬਾਅਦ ਮੀਂਹ ਹਟ ਗਿਆ, ਥੋੜਾ ਕੀ ਪਿਆ 10 ਕੁ ਮਿੰਟ ਹੀ ਕਣਮਣ ਜੀ। ਤੇ ਬਦਾਮ ਪਾਣੀ, ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਆਪਾਂ ਪਾਤਾ ਸੀ। ਹੁਣ ਆਪਾਂ ਲੱਗੇ ਆਂ ਕਬੂਤਰੀਆਂ ਕੱਢਣ ਜਿਹੜੀਆਂ ਅਲੱਗ ਨੇ, ਉਹ ਸਾਰੀਆਂ ਜਾਲਾਂ 'ਚ ਪਾ ਦਈਏ, ਕੁਛ ਕੁ ਛਤਰੀਆਂ ਤੇ ਬੰਨ੍ਹ ਦੇਣੀਆਂ ਆਪਾਂ। ਚਲੋ ਵੀ ਕਬੂਤਰੀਓ, ਚਲੋ ਵੀ ਛਤਰੀਆਂ ਤੇ। ਇੱਧਰ ਆਪਣੇ ਬੈਠੇ ਆ ਕਬੂਤਰ ਸਾਹਿਬ ਜੀ। ਕਬੂਤਰ ਸਾਹਿਬ ਜੀ ਦਾਣਾ ਪਾਣੀ ਖਾ ਕੇ ਆਰਾਮ ਨਾਲ ਬੈਠੇ ਆ। ਤੇ ਇੱਧਰ ਬੈਠੀਆਂ ਆਪਣੀਆਂ ਕਬੂਤਰ ਸਾਹਿਬਣੀ ਕਹਿ ਦਈਏ ਕਿ ਸਾਹਿਬ ਕਹਿ ਦਈਏ ਇਹਨਾਂ ਨੂੰ। ਲੈ ਵੀ ਇੱਕ ਅੱਜ ਕਬੂਤਰ ਨਹੀਂ ਆਈ, ਕਾਲਾ ਘੰਟ ਲਾਲ ਟੌਰੀ, ਪਤਾ ਨਹੀਂ ਕਿੱਧਰ ਚਲੇ ਚੁਲੇ ਗਈ। ਚਲੋ ਕੋਈ ਨਹੀਂ, ਇੱਕ ਅੱਧਾ ਤਾਂ ਐਂ ਗੁੰਮ ਗੁੰਮੀ ਆਂਦਾ। ਬਾਕੀ ਨਹਾ ਧੋ ਕੇ ਪਰਨਾ ਬੰਨ੍ਹ ਲਿਆ। ਸਾਹਮਣੇ ਵੀ ਕਹਿੰਦੇ ਆਪਣੇ ਵਾਲਾ ਸ਼ੀਸ਼ਾ ਲੱਗਿਆ ਹੋਇਆ। ਲਓ ਵੀ ਕਹਿੰਦੇ ਇੱਕ ਆਹ ਪਾਤੀਆਂ ਜਾਲ 'ਚ ਕਬੂਤਰੀਆਂ, ਇੱਕ ਉਹ ਕਬੂਤਰ ਜਾਲ 'ਚ ਪਾਤਾ, ਇੱਕ ਉਹ ਕਬੂਤਰੀ ਬੰਨ੍ਹਤੀ। ਇੱਧਰ ਕਬੂਤਰ ਤੇ ਕਬੂਤਰੀ ਬੈਠੇ ਆ, ਇੱਕ ਉੱਧਰ, ਇੱਕ ਇੱਧਰ। ਸਾਰੀਆਂ ਛਤਰੀਆਂ ਤੇ ਕਹਿੰਦੇ ਬੰਨ੍ਹਤੇ ਆਪਾਂ ਜਾਨਵਰ। ਇਹਦੇ ਵਿੱਚ ਨਹੀਂ ਮੈਂ ਛੱਡੇ ਅੱਜ, ਮੈਂ ਕਿਹਾ ਇੱਕ ਅੱਧਾ ਦਿਨ ਜਾਲ 'ਚ ਵੀ ਪਾਉਣੇ ਚਾਹੀਦੀਆਂ ਨੇ। ਇੱਧਰ ਜਾਲ 'ਚ ਪਾ ਤੀਆਂ। ਸਾਰੇ ਜਾਨਵਰ ਬੈਠੇ ਆ, ਮੌਸਮ ਠੰਡਾ, ਕਹਿੰਦੇ ਆਰਾਮ ਨਾਲ ਬੈਠੇ ਰਹਿਣਗੇ। ਆਹ ਕਬੂਤਰੀ ਵੀ ਗਿੱਜਣੀ ਬਹੁਤ ਔਖੀ ਕਰੂ ਇਹ ਵੀ। ਉਹ ਕਬੂਤਰ ਇੱਥੋਂ ਉੱਡ ਕੇ ਇੱਥੇ ਬਹਿ ਗਿਆ, ਜਿਹੜਾ ਅੱਜ ਨਵਾਂ ਕੱਢਿਆ ਸੀਗਾ। ਮੈਂ ਕਿਹਾ ਹਲੇ ਵੀ ਛਤਰੀ ਤੇ ਬੰਨ੍ਹ ਹੀ ਦਿੰਦੇ ਆ, ਕੱਲ੍ਹ ਨੂੰ ਫੇਰ ਡਾਲ ਦਾਂਗੇ ਇਹਨੂੰ। ਉਹ ਕਬੂਤਰੀ ਆਰਾਮ ਨਾਲ ਬੈਠੀ ਆ। ਇੱਧਰ ਕਹਿੰਦੇ ਸ਼ਾਹ ਅੱਖਾਂ ਕਬੂਤਰ ਬੈਠਾ ਆਪਣਾ। ਬਾਕੀ ਹੁਣ ਆਪਾਂ ਸਾਰੇ ਜਾਲ ਚ ਪਾਤੇ, ਆਈਂ ਰਹਿਣਗੇ ਅੱਜ, ਹਨੇਰੇ ਹੋਏ ਥੱਲੇ ਲੈ ਕੇ ਜਾਵਾਂਗੇ ਇਹਨਾਂ ਨੂੰ। ਲਓ ਵੀ ਕਹਿੰਦੇ ਹੁਣ ਲੱਗਿਆ RED HORSE ਕੱਢਣ, ਕਾਫੀ ਦਿਨਾਂ ਬਾਅਦ ਰੀਲਾਂ ਬਣਾਉਣੀਆਂ ਹੈ ਅੱਜ। ਚੱਲੀਏ ਡਰਾਈਵਰ, ਤੇ ਕਰਕੇ ਦੇਖੀਏ ਸਟਾਰਟ ਹੁੰਦਾ ਕਿ ਨਹੀਂ। ਨਹੀਂ, ਜਮਾਂ ਹੀ ਡੈਡ ਆ ਬੈਟਰੀ, ਨਹੀਂ ਸਟਾਰਟ ਹੋਣਾ ਇਹਨੇ ਹੁਣ। ਆ ਜਾਓ ਵੀ ਧੱਕੇ ਵਾਲਿਓ। ਆਹ ਤਾਰ ਵੀ ਆਪੋ ਉਵੇਂ ਛੱਡੀ ਪਈ ਆ। ਇੰਨੀਆਂ ਲਾਹਾ ਪਰ ਪਾਈਆਂ ਅਸੀਂ ਕਿੱਥੋਂ ਕਰਨੀਆਂ ਸਿੱਖ ਗਏ ਹੈਂ ਡਰਾਈਵਰ? ਇੰਨੀਆਂ ਲਾਹਾ ਪਰ ਪਾਈਆਂ ਆਪਣੀਆਂ।
ਚੱਲ ਫਿਰ ਧੱਕਾ ਲਵਾਉਣਾ ਪੈਣਾ ਕਹਿੰਦੇ, ਟਰੈਕਟਰ ਝਾੜ ਲਈਏ ਪਹਿਲਾਂ। ਉਹ ਵੀ ਕਹਿੰਦੇ ਕਾਫੀ ਦਿਨਾਂ ਬਾਅਦ ਕੱਢ ਲਿਆ RED HORSE ਬਾਹਰ। ਸਟਾਰਟ ਫੇਰ ਵੀ ਧੱਕਾ ਲਾ ਕੇ ਕੀਤਾ, ਅਲਟਰਨੇਟਰ ਨਹੀਂ ਮਿਲਿਆ ਸਾਨੂੰ। ਸਾਫ਼ ਕਰਤੀ ਕਿਧਰੇ ਨਹੀਂ ਤੇਰੀ ਬ੍ਰੈਂਡਰ ਲੋਡ ਕਿਤੇ
ਨਹੀਂ ਕੀਤੀ। ਹਾਂ, ਹੁਣ ਬੋਲ ਨਹੀਂ, ਹੁਣ ਆਹ ਕੱਟਣੀ ਨੀ ਗੀ ਜਿਹੜੀ ਜਣਾ ਕਿਹਾ ਹੋਇਆ ਸੀ ਨਾ, ਕੱਟਣਾ ਨਹੀਂ, ਕੱਟਣਾ ਨਹੀਂ ਇਹ ਫਿਰ।
ਹੈ। ਨਹੀਂ ਕੱਟਦਾ, ਨਹੀਂ ਕੱਟਦਾ ਕਿਧਰੇ ਨਹੀਂ ਤੇਰੀ ਬ੍ਰੈਂਡਰ ਲੋਡ। ਮੈਂ ਕਿਹਾ ਲੋਅਰ HMD ਤੇਰੀ ਖਰਾਬ ਹੁੰਦੀ।
ਐ ਨਹੀਂ ਨਹੀਂ ਨਹੀਂ, ਹਜੇ ਵੀ ਨਹੀਂ ਕਿਹਾ ਗਿਆ ਕਰੀ, ਹੁਣ ਕੱਟਣੀ ਨਹੀਂ ਗੀ ਇਹ।
ਹਾਂ ਹਾਂ, ਐਵੇਂ ਹੀ ਪਾਵਾਂਗੇ।
ਹਾਂ
ਲਓ ਵੀ ਹੁਣ ਰੀਲਾਂ ਬਣਾਉਣ ਚੱਲੀਏ ਪਹਿਲਾਂ। ਕਿੱਧਰ ਕਿੱਧਰ ਚੱਲੀਏ?
ਹਾਂ, ਇਹ ਦੋਲੋ ਵੱਲ ਜਾਣੇ ਆ, ਦੋਲੋ ਵੱਲ ਚੱਲਦੇ ਆ। ਫਿਰ ਉਧਰ ਉਧਰ ਐਵੇਂ ਨਹੀਂ ਹੁੰਦੀ, ਹੋ ਚੱਲ ਜਾਵਾਂਗੇ ਜੇ ਸਾਡੇ ਘਰਾਂ ਵੱਲ ਜਾਣਾ।
ਉਧਰ ਬਣਾ ਲੈਣੇ। ਠੀਕ ਆ, ਕਰਦੇ ਸਟਾਰਟ ਕਰ।
ਚੱਲ ਚੱਲ ਫਿਰ ਮਾਰ ਹੁਣ ਮਾਰੀ ਜਾਂਦਾ। ਇੱਧਰ ਦੇਖ ਓਏ,
ਬਣਾ ਬਣਾ। ਲਓ ਵੀ ਤੁਸੀਂ ਪਿੱਛੇ ਰੀਲਾਂ ਦੇਖਿਆ, ਪੁੱਠੇ ਪੰਗੇ ਲੈ ਲਏ ਥੋੜੇ ਜਿਹੇ, ਸਵਾਦ ਜਿਹਾ ਆ ਗਿਆ। ਹੁਣ ਡਰਾਈਵਰ ਦੀ ਵੀ ਰੀਲ ਬਣਾ ਦਈਏ ਇੱਕ ਅੱਧੀ, ਫੇਰ ਚੱਲਦੇ ਆ ਅਲਟਰਨੇਟਰ ਵਾਲੇ ਬਾਈ ਕੋਲੇ, ਉਹ ਤੋਂ ਪੁੱਛ ਕੇ ਆਈਏ ਲਿੰਦੀ ਤੋਂ ਵੀ ਕਰੇਗਾ ਕੁਛ ਕਿ ਨਹੀਂ, ਕਿ ਸਿਸਟਮ ਸੇਲ ਸੂਲ ਹੀ ਕਰਦੀ ਆ। ਹੁਣ ਚੱਲਦਾ ਨਹੀਂ ਹਲੇ ਜਦ ਤੱਕ ਅਲਟਰਨੇਟਰ ਨਹੀਂ ਲੱਗਦਾ। ਲਓ ਵੀ ਹੁਣ ਚੱਲਦੇ ਆ ਜੋਧਾ, ਨਾਲੇ ਥੋੜਾ JR ਤੱਕ ਕੰਮ ਆ, ਉਹ ਤੋਂ ਨਾ 3mm ਦੀ ਟੇਪ ਲੈ ਲਈਏ ਜਾ ਕੇ, ਆਪਣੀਆਂ ਲਾਈਟਾਂ ਹੀ ਲਮਕਦੀਆਂ ਨੇ, ਇੱਕ ਅੱਧਾ ਕੰਮ ਹੋਰ ਵੀ ਕਰਾ ਲਾਂਗੇ।
ਮੜਾ ਕੁਛ ਹੋਰ ਵੀ ਕਰਾਉਣਾ ਆਪਾਂ ਦੇਖੀ।
ਲਓ ਵੀ ਕਹਿੰਦੇ ਹਾਈ ਟੈਕ ਬਾਈ ਨੇ 10 12 ਆਪਾਂ ਨੂੰ ਅਲਟਰਨੇਟਰ ਲਿਆ ਕੇ ਦੇ ਤੇ, ਤੇ ਟਰੈਕਟਰ ਦੇ ਆਪਣੇ ਇੰਜਣ ਦੀ ਥਾਂ ਤੇ ਅਲਟਰਨੇਟਰ ਹੀ ਫਿੱਟ ਹੋਏ ਹੋਏ ਆ ਗੱਲੇ। ਲਵਾਇਓ ਤੱਕ ਬੈਗ ਹੀ ਲਾ ਦੋ ਮਾੜਾ ਜਿਹਾ।
ਟੋਚਨ ਪਾਉਣੇ ਆ ਬਾਈ ਸਕੂਟਰੀ ਨਾਲ, ਬਾਈ ਸਕੂਟਰੀ ਟੋਚਨ ਪਾਉਣੇ ਆ।
ਹੈ ਨਾ ਨਾ, ਨਵੀਂ ਸਕੂਟਰੀ ਨਾਲ ਨਹੀਂ ਟੋਚਨ ਲਵਾਉਣਾ। ਚਲੋ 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 ਚਲੋ
ਉਹ ਚੱਲ ਯਾਰ,
ਚਲੋ ਚਲੋ, ਸੈਲਫ ਮਾਰਨੀ ਭੁੱਲ ਗਿਆ ਨਾਲ। ਬਸ ਹੁਣ ਸੋਮਵਾਰ ਨੂੰ ਜਾਣਗੇ ਅਲਟਰਨੇਟਰ ਲੈਣ। ਹੁਣ ਲੈ ਆਇਓ, ਸੋਮਵਾਰ ਨੂੰ ਲੈ ਆਇਓ। ਹੁਣ ਚੱਲਦੇ ਆ ਘਰ ਨੂੰ, ਜਾ ਕੇ ਕਬੂਤਰ ਵੀ ਤਾੜਨੇ ਆ, ਉਹ ਵੀ ਆਪਣੇ ਛਤਰੀਆਂ ਤੇ ਬੰਨੇ ਹੋਏ ਆ। ਲਓ ਵੀ ਲਾਈਟਾਂ ਵਾਲਾ ਕੰਮ ਜਿਹੜਾ ਆਪਣੇ ਕਿੰਨੇ ਦਿਨਾਂ ਤੋਂ ਰਹਿੰਦਾ, ਇਹ ਆਪਾਂ ਹੁਣ ਕੰਪਲੀਟ ਕਰ ਦੇਣਾ। ਅੰਦਰ ਲਾਈਟਾਂ ਲਾ ਦੇਣੀਆਂ ਨੇ ਤੇ ਤਾਰ ਮੈਟੂ ਵੀਰੇ ਤੋਂ ਲਵਾ ਲਾਂਗੇ। ਵੈਸੇ ਤਾਰਾਂ ਤਾਂ ਲੱਗੀਆਂ ਹੀ ਹੋਈਆਂ ਨਾ, ਬਸ ਤਾਰਾਂ ਲੱਗੀਆਂ ਹੋਈਆਂ, ਉਹ ਆਪਾਂ ਬਾਅਦ ਚੋਂ ਕਰਾਂਗੇ, ਦੱਸਾਂਗੇ।
ਲੱਗੀਆਂ ਹੋਈਆਂ ਵਾ। ਆਪਾਂ ਇੱਕ ਹੋਰ ਵੀ ਸੋਚਿਆ ਕੁਛ,
ਨਾਲ ਨਾਲ ਇਹਦਾ ਵੀ ਥੋੜਾ ਮੋਟਾ ਕੰਮ ਕਰਾਉਂਦੇ ਰਹਿਣਾ, ਨਾਲ ਨਾਲ ਕਬੂਤਰ ਵੀ ਉਡਾਈ ਜਾਣੇ ਆ। ਮੇਨ ਆਪਣਾ ਹੁਣ ਕਬੂਤਰਾਂ ਦਾ ਟਾਈਮ ਚੱਲਦਾ ਹਨਾ, ਕੋਈ ਬੰਦਾ ਲੱਭ ਰਹੇ ਆ, ਕੋਈ ਬੰਦਾ ਮਿਲ ਜਵੇ ਨਾ ਆਪਦਾ ਹਾਣੀ ਨਾਲ।
ਤੁਸੀਂ ਦੱਸ ਦੋ ਜੇ ਕੋਈ ਹੈਗਾ ਚਾਹਵਾਨ।
ਆ ਨੇੜੇ ਤੇੜੇ ਪਿੰਡ ਦਾ ਜੇ ਕੋਈ ਹੈਗਾ ਸਾਡੇ ਨਾਲ ਹੈਲਪ ਕਰਾ ਦਿਆ ਕਰੋ ਕਬੂਤਰਾਂ 'ਚ ਆਪਣੀ। ਲੋ ਵੀ ਟਰੈਕਟਰ ਦੇ ਹੁਣ ਤੱਕ ਦੇ ਸਾਰੇ ਕੰਮ ਕਰਤੇ, ਮਤਲਬ ਇੱਕ ਕੰਮ ਕਰਤਾ ਤੇ ਲਾਈਟਾਂ ਲਾਤੀਆਂ ਆਪਾਂ ਅੰਦਰ। ਇੱਕ ਟੇਪ ਰੋਲ ਦਾ ਮਾੜਾ ਟੂਟਾ ਚਾਹੀਦਾ, ਉਹ ਆਪਾਂ ਤਾਰ ਬੰਨਣੀ ਆ ਅੰਦਰ। ਟਰੈਕਟਰ ਆਪਣਾ ਸਟਾਰਟ ਹੀ ਰੱਖਿਆ, ਤੁਹਾਨੂੰ ਪਤਾ ਹੁਣ ਸਟਾਰਟ ਤਾਂ ਹੁੰਦਾ ਨਹੀਂ। ਨਿੰਦੀ ਕਹਿੰਦਾ ਸੋਮਵਾਰ ਨੂੰ ਅਲਟਰਨੇਟਰ ਪੱਕਾ ਲਿਆਈ। ਜੇ ਬਾਈ ਕਿਸੇ ਕੋਲ ਹੈਗਾ 150 160 ਐਂਪੀਅਰ ਦਾ ਤਾਂ ਮੈਨੂੰ ਮੈਸੇਜ ਕਰ ਦਿਓ ਇੰਸਟਾਗ੍ਰਾਮ ਤੇ। ਆਪਾਂ ਅਲਟਰਨੇਟਰ ਦੀ ਬਾਹਲੀ ਲੋੜ ਆ ਯਾਰ ਆਪਾਂ ਨੂੰ। ਬਾਕੀ ਆ ਵੀ ਹਿੱਲੀ ਜਾਂਦਾ ਟਰੈਕਟਰ, ਚੱਕਿਆ ਹੀ ਅੱਜ ਆ ਮੈਂ ਤਾਂ ਬਹੁਤ ਦਿਨਾਂ ਬਾਅਦ। ਇਹ ਮਾੜੀ ਚਾਹੀਦੀ ਸੀ ਜਮਾਂ ਹੀ ਇੰਨੀ ਕੁ ਬਸ, ਜਮਾਂ ਮਾੜੀ ਚਾਹੀਦੀ ਆ।
ਦੇਖ ਲਓ ਕਿੰਨੀ ਕੁ।
ਲੋ ਵੀ ਕਹਿੰਦੇ ਲਾਈਟਾਂ ਵਾਲਾ ਕੰਮ ਆਪਾਂ ਦਿੱਤਾ ਨਵੇੜ ਪੂਰਾ। ਚੱਲੀਏ ਫਿਰ, ਰੇਸ ਲੋ ਕਰ ਹੀ ਦਈਏ ਮਾੜੀ ਜੀ। ਹੈਂਡ ਬ੍ਰੇਕ ਸੈੱਟ, ਜਾ ਕੇ ਕਬੂਤਰ ਵੀ ਤਾੜਨੇ ਵਾਲੇ। ਹੁਣ ਖਾਣਾ ਕੁਛ ਗੋਲ ਗੱਪੇ ਹੈ, ਬੰਦ ਫੇਰ ਨਹੀਂ ਕਰਨਾ ਪਰ ਟਰੈਕਟਰ।
ਆਹੋ, ਆਪਾਂ ਤਾਂ ਘਰੇ ਜਾ ਕੇ ਹੋਇਆ।
ਲੋ ਵੀ ਆ ਗਏ ਘਰੇ ਤੇ ਕਬੂਤਰ ਆਪਾਂ ਤਾੜਨ ਲੱਗੇ ਆ ਹੁਣ ਸਾਰੇ ਜਿਹੜੇ ਛਤਰੀਆਂ ਛੁਤਰੀਆਂ ਤੇ ਬੰਨੇ ਸੀ। ਡਰਾਈਵਰਾਂ ਲਾਈਟਾਂ ਲੂਟਾਂ ਚਲਾ ਦੇ, ਆ ਵੀ ਚਲਾ ਦੇ ਇੱਧਰ ਲਈ, ਬਰਾਂਡੇ ਵਾਲੀ ਵੀ ਚਲਾ ਦੇ। ਉਹ ਵੀ ਕਹਿੰਦੇ ਇੱਕ ਆਹ ਕਬੂਤਰ ਹੈਗਾ ਜਿਹੜਾ ਅੱਜ ਆਪਾਂ ਨਵਾਂ ਗਜਾਇਆ, ਤੇ ਇੱਕ ਇੱਧਰ ਕਬੂਤਰੀ ਰਹਿ ਗਈ, ਤੇ ਇੱਧਰ ਜਾਲ 'ਚ ਮੈਂ ਸਾਰੇ ਖੋਲ ਕੇ ਪਾ ਲਏ।
ਭੜਕਾ ਕੇ ਦੇਖਾਂ, ਭੜਕਾ ਕੇ ਦੇਖਾਂ।
ਇਹ ਜਾਲ ਹੀ ਹੁਣ ਥੱਲੇ ਰਹਿ ਜਾਣਾ ਹੈ। ਰਾਤ ਨੂੰ ਭੜਕਾ ਕੇ ਕੀ ਕਰਨਾ ਤੂੰ? ਬਿੱਲੀ ਤੋਂ ਬਚ ਗਿਆ ਨਾ ਕਬੂਤਰ।
ਚੰਦ ਨੂੰ ਲਾਉਣੇ ਆ,
ਅਸੀਂ ਇਹ ਜਦੋਂ ਵੀ ਘਰੇ ਆਏ ਨਾ, ਜਿਵੇਂ ਆਪਣੀ ਜਿਹੜੀ ਆ ਛੋਟੀ ਛਤਰੀ ਇੱਥੇ ਖੜੀ ਸੀ, ਉਹ ਕੰਧ ਤੋਂ ਸਿੱਧੀ ਛਾਲ ਬਿੱਲੀ ਨੇ ਮਾਰਨੀ ਛਤਰੀ ਵੱਲ। ਮੈਂ ਪਿੱਛੇ ਦੀ ਭੱਜ ਕੇ ਡੰਡਾ ਲੈ ਕੇ ਆਇਆ, ਜਾਨੂੰ ਬਿੱਲੀ ਭੱਜ ਗਈ, ਬਚ ਗਈ ਜਾਣੀ ਕਿ ਸਾਡੇ।
ਚੰਦ ਨੂੰ ਲਾਉਣਾ, ਚੰਦ ਨੂੰ ਲਾਉਣੇ।
ਅੱਜ ਸ਼ਿਕਾਰ ਕਰ ਦੇਣਾ ਹੈ। ਲੈ ਇੱਧਰ ਨੂੰ ਕਰ, ਇਹਦੀ ਗੱਠ ਖੋਲੀਏ। ਆਹ ਕਬੂਤਰੀ ਵੀ ਖੋਲਦੀ ਹੈ ਕਹਿੰਦੇ ਹੁਣ, ਚਿੱਟੀਆਂ ਅੱਖਾਂ ਦੀ ਕਾਲਸਰੀ। ਲਓ ਵੀ ਅੱਜ ਵਾਲੀ ਲਾਈਟ ਦਾ ਕਮਾਲ ਦੇਖੋ, ਚਾਨਣੀ ਚਾਨਣ ਹੋ ਗਿਆ ਨਾ, ਗੱਲਬਾਤ ਬਣ ਗਈ। ਖੋਲ ਦੇ ਟਾਕੀ ਫਿਰ ਕਬੂਤਰੀਆਂ ਦੀ। ਆਪ ਇੱਧਰ ਆ ਜਾ, ਟਾਕੀ ਖੋਲ ਕੇ
ਉਹਦਾ ਖੜਦੇ
ਜਾਣ ਦੇ ਬਾਈ ਨਾ, ਸਿੱਧਾ ਖੁੱਡੇ 'ਚ ਹੀ ਜਾਣਾ, ਹੁਣ ਨਹੀਂ ਕਿਤੇ ਜਾਂਦੀਆਂ। ਚਲੋ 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 ਚਲੋ, ਇੱਕ ਰਹਿ ਗਈ, ਚੱਲ ਵੀ।
ਖੁੱਡੇ ਖੁੱਡੇ। ਚੱਲ
ਇੱਧਰ ਹੋ ਗਈਆਂ ਕਬੂਤਰੀਆਂ ਆਪਣੀਆਂ, ਇੱਧਰ ਕਬੂਤਰ ਸਾਹਿਬ ਜੀ ਸਾਰੇ ਬੈਠੇ ਨੇ, ਇੱਧਰ ਡਰਾਈਵਰ ਸਾਹਿਬ ਜੀ।
ਇੱਧਰ ਵੀ ਦੇਖੀਏ।
ਵੱਡੀਆਂ ਕਬੂਤਰੀਆਂ ਨੇ ਫਿਰਦੀਆਂ ਟੌਰ ਨਾਲ। ਦਿਖਾਈ ਬਲੌਗ 'ਚ ਵੀ ਦਿਖਾ ਦਈਏ।
ਬੈਠੀਆਂ ਉੱਤੇ ਉੱਤੇ ਬੈਠੀਆਂ।
ਇਹ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਆਪਾਂ ਖੁੱਡਾ ਸੈੱਟ ਕੀਤਾ, ਸਾਰੀਆਂ ਉੱਪਰ ਬੈਠੀਆਂ। ਇਹ ਵੀ ਮੈਂ ਉੱਪਰ ਬਿਠਾ ਕੇ ਲਾਈਟ ਬੰਦ ਕਰ ਦੇਣੀ ਆ। ਆਹ ਟਰੇ ਕੱਢ ਲਿਆ ਦਾਣੇ ਵਾਲੀ, ਇਹ ਮੈਂ ਪਾਈ ਆ, ਇਹ ਬਾਅਦ ਚੋਂ ਪਾ ਦਾਂਗੇ।
ਆਰੇ ਥੱਲੇ ਇੱਕ ਵਧੀਆ ਪਾਈ ਆ। ਕਿਉਂ?
ਉਹ ਕੱਢ ਲਿਆ, ਟਰੇ ਕੱਢ ਲਿਆ, ਉਹਦੇ ਅੰਦਰ ਪਈ ਜਿਹੜੀ ਦਾਣੇ ਵਾਲੀ।
ਕਿੱਥੋਂ ਅੰਦਰੋਂ?
ਉਹ ਟਾਕੀ ਖੋਲਦੀ ਆ ਕਬੂਤਰਾਂ ਦੀ, ਬਾਰੀ 'ਚ ਬਹਿਣਗੇ ਆਰਾਮ ਨਾਲ। ਲਓ ਵੀ ਸਾਰੇ ਕਬੂਤਰ ਆਪਣੇ ਬਹਿ ਗਏ। ਬਾਕੀ ਕੱਲ੍ਹ ਨੂੰ ਆਪਣੇ ਫੇਰ ਗੇੜੇ ਆ ਕਬੂਤਰਾਂ ਦੇ, ਕਬੂਤਰੀਆਂ ਵੀ ਨਾਲ ਕੱਲ੍ਹ ਨੂੰ ਉਠਾ ਲਾਂਗੇ ਦੋ ਤਿੰਨ। ਬਾਕੀ ਅੱਜ ਦਾ ਵਲੌਗ ਮਿੱਤਰੋ ਉਰੀ ਐਂਡ ਕਰਦੇ ਆ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਵਲੌਗ ਵਧੀਆ ਲੱਗਿਆ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।